ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਰਕੇਸ਼ ਲੱਕੀ ਔਰ ਤੁਸੀਂ ਦੋਸਤੋ, ਕੱਲ ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ ਦੇ ਵਿੱਚ ਇੱਕ ਮਸਲਾ ਹੁੰਦਾ ਹੈ ਕਿ ਕੁਝ ਲੋਕ ਜਾਲੀ ਆਧਾਰ ਕਾਰਡ ਬਣਾ ਕੇ ਕਿਸੇ ਦੀ ਪ੍ਰਾਪਰਟੀ ਨੂੰ ਵੇਚਣ ਵਾਸਤੇ ਕਚਹਿਰੀ ਦੇ ਵਿੱਚ ਪਹੁੰਚਦੇ ਨੇ ਔਰ ਕਿਸੇ ਪਾਰਟੀ ਦੇ ਕੋਲੋਂ ਬਿਆਨਾ ਲੈਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਿਹੜੀ ਖਰੀਦਦਾਰ ਪਾਰਟੀ ਹੁੰਦੀ ਹੈ ਉਹ ਚੁਕੰਨੇ ਹੋ ਜਾਂਦੇ ਆ, ਉਹਨਾਂ ਨੂੰ ਡਾਊਟ ਪੈਂਦਾ ਹੈ। ਉਹ ਪਹਿਲਾਂ ਸਾਰੀ ਵੈਰੀਫਿਕੇਸ਼ਨ ਕਰ ਲੈਂਦੇ ਆ, ਇਹ ਬੰਦੇ ਫਰੋਡੀਏ ਨੇ, ਔਰ ਮੌਕੇ ਤੇ ਬਿਆਨਾ ਲਿਖਾ ਕੇ ਸਾਈਨ ਕਰਨ ਤੋਂ ਪਹਿਲਾਂ ਉਹ ਪਾਰਟੀ ਕਹਿੰਦੀ ਹੈ ਪੇਮੈਂਟ ਦਿਓ ਸਾਨੂੰ, ਫਿਰ ਅਸੀਂ ਸਾਈਨ ਕਰਾਂਗੇ। ਇਦਾਂ ਦਾ ਮਸਲਾ ਚੱਲਦਾ ਹੈ, ਰੋਲਾ ਪੈ ਜਾਂਦਾ, ਉਹ ਮੌਕੇ ਤੇ ਬ- ਬੰਦਿਆਂ ਨੂੰ ਦਬੋਚ ਲੈਂਦੇ ਆ, ਜਿਹਦੇ ਵਿੱਚ ਉਮਰ ਦਰਾਜ ਸਾਰੇ ਬਜ਼ੁਰਗ ਲੋਕ ਜਿਹੜੇ ਫਰਾਡ ਕਰਨ ਆਏ ਸੀਗੇ, ਚਿੱਟੀਆਂ ਦਾੜੀਆਂ ਵਾਲੇ ਔਰ ਵੱਡੀ ਉਮਰ ਦੇ ਲੋਕ ਸਨ, ਜਿਨ੍ਹਾਂ ਦੇ ਵਿੱਚ ਇੱਕ ਮਾਤਾ ਜੀ ਵੀ ਸੀ। ਮੌਕੇ ਤੇ ਹੰਗਾਮਾ ਹੁੰਦਾ, ਲੋਕ ਇਕੱਠੇ ਹੁੰਦੇ ਆ, ਮਸਲਾ ਪੁਲਿਸ ਚੌਂਕੀ ਦੇ ਵਿੱਚ ਪਹੁੰਚ ਜਾਂਦਾ ਹੈ ਔਰ ਉੱਥੇ ਕੁਝ ਮੋਤਬਰ ਵਿਅਕਤੀ ਵੀ ਵਿੱਚ ਪਹੁੰਚ ਜਾਂਦੇ ਨੇ। ਉਹ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਹੜੇ ਫਰਾਡ ਕਰਨ ਆਏ ਸਨ। ਉਹਨਾਂ ਨੂੰ ਬਚਾਉਣ ਵਾਸਤੇ ਬਹੁਤ ਜ਼ਿਆਦਾ ਦਬਾਅ ਪਾਇਆ ਜਾਂਦਾ ਹੈ। ਜਿਹੜੀ ਮਦਈ ਪਾਰਟੀ ਸੀ, ਜਿਨ੍ਹਾਂ ਦੇ ਨਾਲ ਫਰਾਡ ਹੋਣ ਲੱਗਾ ਸੀ, ਉਹਨਾਂ ਨੂੰ ਦਬਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ ਕਿ ਪੇਮੈਂਟ ਕਿੱਥੋਂ ਆਈ ਤੁਹਾਡੇ ਕੋਲੋਂ, ਵਿੱਚ ਜਾਲੀ ਕਰੰਸੀ ਆ, ਵਿੱਚ ਇਦਾਂ ਹੈ, ਉਦਾਂ ਹੈ, ਬਹੁਤ ਸਾਰੀਆਂ ਗੱਲਾਂ ਬਣਾ ਕੇ। ਉਹ ਅੱਜ ਦੈਨਿਕ ਭਾਸਕਰ ਦੇ ਵਿੱਚ ਏਡੀ ਵੱਡੀ ਖਬਰ ਵੀ ਆਈ ਹੈ ਕਿ ਕਿਸ ਤਰ੍ਹਾਂ ਉੱਥੇ ਕੰਪਰੋਮਾਈਜ਼ ਕਰਾਇਆ ਜਾਂਦਾ ਹੈ। ਤੇ ਦੋਸਤੋ, ਉੱਥੇ ਬਾਰ-ਬਾਰ ਇੱਕ ਵਰਡ ਯੂਜ਼ ਕੀਤਾ ਜਾਂਦਾ ਹੈ ਮੋਤਬਰ ਵਿਅਕਤੀਆਂ ਵੱਲੋਂ ਔਰ ਪੁਲਿਸ ਵੱਲੋਂ ਵੀ ਕਿ ਫਰਾਡ ਹੋਇਆ ਤੇ ਨਹੀਂ, ਤੁਹਾਡੇ ਨਾਲ ਫਰਾਡ ਹੋਇਆ ਤੇ ਨਹੀਂ, ਜੇ ਫਰਾਡ ਹੋਇਆ ਤਾਂ ਦੱਸੋ। ਤੇ ਮੈਂ ਇਹ ਸਮਾਜ ਦੇ ਲੋਕਾਂ ਦੀ, ਤੁਹਾਡੇ ਸਾਰੇ ਵੀਰਾਂ ਭੈਣਾਂ ਦੀ, ਸਮਾਜ ਦੇ ਲੋਕਾਂ ਦੀ ਰਾਏ ਲੈਣਾ ਚਾਹਨਾ ਕਿ ਅਗਰ ਕੋਈ ਬੰਦਾ ਫਰਾਡ ਕਰਨਾ ਚਾਹੁੰਦਾ ਹੈ ਪਰ ਫਰਾਡ ਹੁੰਦਾ ਨਹੀਂ, ਉਸ ਤੋਂ ਪਹਿਲਾਂ ਹੀ ਚੁਕੰਨੇ ਹੋ ਕੇ ਅਗਰ ਉਸ ਬੰਦੇ ਨੂੰ ਫੜ ਲੈਂਦੇ ਆ ਤੇ ਕੀ ਹੈ, ਉਹ ਕਾਨੂੰਨ ਦੀ ਸਜ਼ਾ ਦਾ ਹੱਕਦਾਰ ਨਹੀਂ ਹੈ? ਅਗਰ ਮੰਨ ਲਓ ਸਾਡੇ ਘਰ ਕੋਈ ਚੋਰੀ ਕਰਨ ਵਾਸਤੇ ਰਾਤ ਨੂੰ ਚੋਰ ਆ ਗਿਆ ਔਰ ਜਾਗ ਖੁੱਲ ਜਾਂਦੀ ਹੈ ਬੰਦੇ ਦੀ, ਉਹ ਉੱਠ ਕੇ ਚੋਰ ਨੂੰ ਫੜਦਾ, ਫੜ ਕੇ ਮਾਰੇ ਜੁੱਤੀਆਂ ਔਰ ਪੁਲਿਸ ਦੇ ਹਵਾਲੇ ਕਰੇ, ਔਰ ਪੁਲਿਸ ਇਹ ਗੱਲ ਅੱਗੋਂ ਕਵੇ ਕਿ ਚੋਰੀ ਹੋਈ ਤੇ ਨਹੀਂ, ਜਦੋਂ ਚੋਰੀ ਹੋਈ ਨਹੀਂ ਤੇ ਤੂੰ ਇਹਨੂੰ ਕਿਉਂ ਮਾਰਿਆ, ਕਿਉਂ ਕੁੱਟਿਆ? ਇਹ ਸਵਾਲ ਸੁਣਨੇ ਪੈਣ, ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਹੈ? ਤੇ ਤੁਹਾਡੀ ਵੱਧ ਤੋਂ ਵੱਧ ਰਾਏ ਚਾਹੀਦੀ ਹੈ ਕਿ ਜਦੋਂ ਇਸ ਤਰ੍ਹਾਂ ਦੇ ਲੋਕ ਫਰਾਡ ਕਰਨ ਵਾਸਤੇ ਆਉਂਦੇ ਆ, ਕੀ ਉੱਥੇ ਰਾਜੀਨਾਮੇ ਹੋਣੇ ਚਾਹੀਦੇ ਆ ਕਿ ਫਰੋਡੀਏ ਲੋਕਾਂ ਨੂੰ ਕਾਨੂੰਨ ਦੇ ਅਨੁਸਾਰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਸਮਾਜ ਦੇ ਵਿੱਚ ਜੋ ਫਰਾਡ ਕਰਨ ਵਾਲਿਆਂ ਦੀ ਦਿਲ ਵਧੀ ਹੋਈ ਹੈ, ਕਿਉਂਕਿ ਜਦੋਂ ਰਾਜੀਨਾਮੇ ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਮੋਤਬਰ ਵਿਅਕਤੀ ਨਾਲ ਆ ਜਾਂਦੇ ਨੇ ਤੇ ਉਹਨਾਂ ਦੀ ਦਿਲ ਵਧੀ ਹੁੰਦੀ ਹੈ ਕਿ ਰਾਜੀਨਾਮਾ ਤੇ ਅਖੀਰ ਤੇ ਹੋ ਹੀ ਜਾਂਦਾ। ਤੇ ਤੁਹਾਡੀ ਜ਼ਿਆਦਾ ਤੋਂ ਜ਼ਿਆਦਾ ਰਾਏ ਚਾਹੀਦੀ ਹੈ ਕਮੈਂਟ ਦੇ ਵਿੱਚ, ਕਮੈਂਟ ਬਾਕਸ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਪਣੇ ਵਿਚਾਰ ਦਿਓ ਕਿ ਕੀ ਜਿਹੜੇ ਫਰਾਡ ਕਰਨ ਵਾਲੇ ਆ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਕਿ ਰਾਜੀਨਾਮੇ ਕਰਕੇ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ। ਇਹ ਕਮੈਂਟ ਦੇ ਵਿੱਚ ਆਪਣੇ ਰਾਏ ਜ਼ਰੂਰ ਦੇਣਾ, ਕਮੈਂਟ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।